ਹਾਂ, ਹੁਣ ਕੜਾਹੀ ਦੇ ਵਿੱਚ ਫੋਨ ਨੂੰ ਵਿੱਚ ਵੜ ਕੇ ਦਿਖਾਏਂਗਾ?
ਆਹ ਦੇਖੋ।
ਫੋਨ ਨਾ ਸਿੱਟ ਦੇਈਂ ਕਿਤੇ ਕੜਾਹੀ ਦੇ ਵਿੱਚ।
ਐ ਪੂਰਾ ਫੁੱਲਵਾਂ। ਤੇ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਰਿਹਾ ਕਿ ਆਟੇ ਦਾ ਕਿਵੇਂ ਬਣਾ ਸਕਦੇ ਹੋ ਤੁਸੀਂ।
ਕਿਤੇ ਫੋਨ ਦਾ ਕਿਤੇ ਗੋਲਗੱਪਾ ਬਣਾ ਦੇਂ ਕਿਤੇ। ਹਾਂਜੀ ਮਿੱਤਰ ਪਿਆਰਿਓ, ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Gurjit Machhiwara Vlog। ਆਪਾਂ ਇਸ ਬਲੌਗ ਦੇ ਵਿੱਚ ਜੋ ਗ੍ਰਸਤੀ ਪ੍ਰਤੀ ਆਪਣੇ ਘਰ ਦੀਆਂ ਗੱਲਾਂ ਨੇ, ਉਹਨਾਂ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ ਤੇ ਸਾਰੇ ਭਰਾ ਆਪਣੇ ਇਸ ਬਲੌਗ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਵੀਡੀਓ ਦੇਖਿਓ। ਤੁਹਾਨੂੰ ਤੁਹਾਡੇ ਪਰਿਵਾਰ ਤੇ ਤੁਹਾਡੇ ਸਿਹਤ ਤੇ ਗੱਲਾਂ ਕੰਮ ਆਉਣ ਵਾਲੀਆਂ ਨੇ, ਜ਼ਰੂਰੀ ਗੱਲਾਂ ਤੇ ਡੂੰਘੀਆਂ ਗੱਲਾਂ ਨੇ। ਜਿਹੜੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਚੈਨਲ ਦਾ ਨਾਮ ਹੈਗਾ Gurjit Machhiwara Vlog। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਤੁਹਾਡੇ ਭਰਾਵਾਂ ਦੀ ਸਪੋਰਟ ਦੀ ਲੋੜ ਆ ਚੰਗੀਆਂ ਗੱਲਾਂ ਵੇਖਣ ਵਾਸਤੇ ਤੇ ਆਪਦੇ ਘਰ ਪਰਿਵਾਰ ਨੂੰ ਜੋੜਨ ਵਾਸਤੇ ਤੇ ਆਪਦੇ ਸਿਹਤ ਨੂੰ ਬਚਾਉਣ ਵਾਸਤੇ ਇਸ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਵੱਧ ਤੋਂ ਦੇਖਿਓ। ਆਓ ਮੈਂ ਤੁਹਾਨੂੰ ਦਿਖਾਉਣਾ ਜੋ ਆਪਾਂ ਬਾਜ਼ਾਰੂ ਚੀਜ਼ਾਂ ਲੈਂਦੇ ਆ ਤੇ ਬਿਲਕੁਲ ਜਿਨ੍ਹਾਂ ਦੀ ਕੋਈ ਗਰੰਟੀ, ਕੋਈ ਮਿਆਦ ਕੁਛ ਨਹੀਂ ਹੁੰਦਾ, ਭੱਸ ਖੇ ਵਿੱਚ ਉਹਨਾਂ ਰਲਾਇਆ ਹੁੰਦਾ ਤੇ ਆਪਾਂ ਉਹ ਚੀਜ਼ਾਂ ਆਪਦੀ ਜੀਭ ਦੇ ਸਵਾਦ ਲਈ ਲੈ ਕੇ ਆਉਂਦੇ ਆ ਤੇ ਪਰ ਸਾਰਾ ਕੁਛ ਆਪਣਾ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹੋ। ਮੰਨ ਲਓ ਵੀ ਇੱਕ ਮਿੱਠੇ ਤੋਂ ਲੈ ਕੇ ਲੂਣ ਤੱਕ ਵੀ ਹਰੇਕ ਪ੍ਰਕਾਰ ਦੀ ਤੁਸੀਂ, ਮੇਰਾ ਕਹਿਣ ਦਾ ਮਤਲਬ ਆ ਵੀ ਮੱਠੀਆਂ ਤੋਂ ਲੈ ਕੇ ਤੇ ਮਠਿਆਈਆਂ ਤੱਕ ਸਾਰੀਆਂ ਚੀਜ਼ਾਂ ਤੁਸੀਂ ਘਰੇ ਬਣਾ ਸਕਦੇ ਹੋ, ਤਿਆਰ ਕਰ ਸਕਦੇ ਹੋ ਤੇ ਸਾਰਾ ਕੁਝ ਤੁਹਾਡੀ ਰਸੋਈ ਦੇ ਵਿੱਚ ਹੀ ਸਮਾਨ ਹੁੰਦਾ, ਤੁਹਾਨੂੰ ਬਾਹਰੋਂ ਲਿਆਉਣ ਦੀ ਕੋਈ ਲੋੜ ਨਹੀਂ ਹੁੰਦੀ। ਤੁਹਾਡੀ ਇੱਕ ਰਸੋਈ ਜਿਹੜੀ ਆ ਉਹ ਬਹੁਤ ਹੀ ਇੱਕ ਪਵਿੱਤਰ ਤੇ ਵਧੀਆ ਜਗ੍ਹਾ ਮੰਨੀ ਜਾਂਦੀ ਆ। ਤੇ ਮੰਨ ਲਓ ਵੀ ਇੱਕ ਉਹ ਜਿਹਨੂੰ ਆਪਾਂ ਦੇਸੀ ਵੈਦ ਵੀ ਕਹਿ ਦਿੰਦੇ ਆ, ਉਹ ਵੀ ਚੀਜ਼ਾਂ ਉਹਦੇ ਅੰਦਰ ਹੀ ਹੁੰਦੀਆਂ ਨੇ। ਤੇ ਆਓ ਆਪਾਂ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਖੁਦ ਅੱਜ ਲਾਈਵ ਦੇ ਵਿੱਚ ਇਸ ਵੀਡੀਓ ਤੇ ਦਿਖਾਉਂਦੇ ਆ ਵੀ ਅਸੀਂ ਕੋਈ ਵੀ, ਤੁਹਾਨੂੰ ਦੱਸਿਆ ਸੀ ਵੀ ਅਗਲੀ ਵੀਡੀਓ 'ਚ ਵੀ ਅਸੀਂ ਕੋਈ ਵੀ ਬਾਹਰ ਦੀ ਚੀਜ਼ ਨਹੀਂ ਵਰਤਦੇ। 99% ਅਸੀਂ ਘਰ ਦੀਆਂ ਹੀ ਚੀਜ਼ਾਂ ਖਾਂਦੇ ਹਾਂ, ਸਬਜ਼ੀਆਂ ਤੋਂ ਲੈ ਕੇ ਮੰਨ ਲਓ ਕੋਈ ਮਠਿਆਈ ਆ ਜਾਂ ਕਿਸੇ ਪ੍ਰਕਾਰ ਦੀ ਲੂਣੀ ਆ, ਮਿੱਠੀ ਆ, ਖੱਟੀ ਆ, ਕੋਈ ਵੀ ਚੀਜ਼ ਅਸੀਂ ਘਰੇ ਬਣਾਉਂਦੇ ਆ 99%। ਕੋਈ ਵੀ ਐਮਰਜੈਂਸੀ ਨਹੀਂ, ਕੋਈ ਖੜ੍ਹੇ ਪੈਰ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਆਪਣੀ ਲਿਆਉਣੀ ਪਵੇ, ਉਹ ਲੈ ਕੇ ਆਉਂਦੇ ਨਹੀਂ ਤੇ ਅਸੀਂ ਉਹ ਵੀ ਚੀਜ਼ ਅਸੀਂ ਘਰੇ ਬਣਾਉਂਦੇ ਹਾਂ। ਜਿਹੜੀ ਅਸੀਂ ਬਾਹਰ ਦੀ ਚੀਜ਼ ਵੀ ਲੈ ਕੇ ਆਉਂਦੇ ਹਾਂ, ਉਹ ਵੀ ਅਸੀਂ ਮੌਸਮ ਪ੍ਰਤੀ, ਜੋ ਚੀਜ਼ ਆਪਣੇ ਮੌਸਮ ਦੇ ਪ੍ਰਤੀ ਹੁੰਦੀ ਆ, ਜੇ ਕੋਈ ਸਬਜ਼ੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਆ, ਉਹ ਲੈ ਕੇ ਆਉਂਦੇ ਹਾਂ। ਪਹਿਲੀ ਗੱਲ ਤਾਂ ਲੈ ਕੇ ਨਹੀਂ ਆਉਂਦੇ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾਉਂਦੇ ਹਾਂ ਵੀ ਅਸੀਂ ਅੱਜ ਘਰ ਦੇ ਵਿੱਚ ਆਪਦੇ ਦੇਸੀ ਚੁੱਲ੍ਹੇ 'ਤੇ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਆਪਣੀਆਂ ਮਾਤਾਵਾਂ ਦੇ ਚੁੱਲ੍ਹੇ ਬਣਾਏ ਹੁੰਦੇ ਸੀ, ਸਾਡੇ ਘਰ ਵਿੱਚ ਉਹ ਵੀ ਹੈਗੇ, ਅਸੀਂ ਉਹਨਾਂ ਦੇ ਉੱਪਰ ਹੀ ਆਪਦੀਆਂ ਅੱਗ ਦੇ ਉੱਪਰ ਰਹਿੰਦੇ, ਪਰ ਅਸੀਂ ਸ਼ਹਿਰ 'ਚ ਹਾਂ, ਪਰ ਕੰਮ ਸਾਡੇ ਪਿੰਡਾਂ ਨਾਲੋਂ ਵੀ ਘੈਂਟ ਨੇ ਤੇ ਅਸੀਂ ਆਪਦੇ ਪੰਜਾਬ ਦੀ ਮਿੱਟੀ ਨਾਲ, ਆਪਦੇ ਪਿੰਡਾਂ ਦੀ ਮਿੱਟੀ ਨਾਲ ਜੁੜੇ ਹੋਏ ਹਾਂ, ਚਾਹੇ ਬੇਸ਼ੱਕ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ। ਤੇ ਆਓ ਤੁਹਾਨੂੰ ਮੈਂ ਦਿਖਾਉਣਾ ਥੱਲੇ ਚੱਲ ਕੇ ਆਪਣੀ ਵੀਡੀਓ ਨਾਲ ਬਣੇ ਰਹੋ। ਜਿੰਨੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਕਮੈਂਟ ਕਰਿਓ, ਦੱਬ ਕੇ ਖਿੱਚ ਕੇ ਰੱਖੋ ਕੰਮ ਨੂੰ ਕੇਰਾਂ। ਇਸ ਜਗ੍ਹਾ 'ਤੇ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ, ਸਬਜ਼ੀਆਂ ਬਾਰੇ ਤੁਹਾਨੂੰ ਦਿਖਾਇਆ ਸੀ, ਦੱਸਿਆ ਵੀ ਸੀ। ਤੇ ਅੱਜ ਜਿਹੜਾ ਤੁਹਾਨੂੰ ਆਪਾਂ ਲਈ ਵੀਡੀਓ ਚੁੱਲ੍ਹਾ ਦਿਖਾਇਆ ਸੀ, ਉਸ ਚੁੱਲ੍ਹੇ ਦੇ ਉੱਪਰ ਤੁਹਾਨੂੰ ਚੀਜ਼ਾਂ ਬਣਦੀਆਂ ਵੀ ਦਿਖਾਉਂਦੇ ਆ ਤੇ ਵੀਡੀਓ ਨਾਲ ਬਣੇ ਰਹੋ ਜੀ। ਆਓ, ਇਹ ਹੈਗੀਆਂ ਆਪਣੀਆਂ ਸਬਜ਼ੀਆਂ ਤੇ ਕੰਧ ਤੋਂ ਪਰਲੇ ਪਾਸੇ ਵੀ ਸਬਜ਼ੀਆਂ ਜਿੱਥੇ ਤੁਹਾਨੂੰ ਦਿਖਾਇਆ। ਠੀਕ ਆ ਜੀ, ਇਹ ਆਪਣਾ ਗਾ ਸਿੰਘ, ਠੀਕ ਹੈ ਜੀ, ਭਚੰਗੀ ਆਪਣਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਾਰੇ ਮੈਂ ਉਮੀਦ ਕਰਦਾ ਸਬਸਕ੍ਰਾਈਬਰ ਠੀਕ ਹੋਣਗੇ। ਜਿਹੜੇ ਸਾਡੇ ਵੀਡੀਓ ਦੇਖ ਰਹੇ ਨੇ, ਲਾਈਕ ਕਰ ਦੇਣ ਤੇ ਨਾਲ ਦੀ ਨਾਲ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਮੈਂ ਟ੍ਰਿਕ ਤੇ ਟਿਪਸ ਦੱਸੂਗਾ ਕਿ ਜਿਨ੍ਹਾਂ ਕੋਲੋਂ ਗੋਲ ਗੱਪੇ ਨਹੀਂ ਫੁੱਲਦੇ ਆਟੇ ਦੇ, ਉਹ ਵੀ ਐਂਡ ਵਿੱਚ ਦੱਸੂਗਾ, ਵੀਡੀਓ ਦੇ ਐਂਡ ਤੱਕ ਬਣੇ ਰਹੋ।
ਤੇ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਇਹ ਦਿਖਾਉਣ ਲੱਗੇ ਆ, ਆਪਣਾ ਬੇਟਾ ਤੇ ਆਪਣੀ ਮਿਸਜ ਆ ਸਿੰਘਣੀ ਆਪਣੀ, ਤੇ ਆਪਣੀ ਮਾਤਾ ਨਾਲ ਪੂਰੀ ਹੈਲਪ ਕਰਾਉਂਦਾ, ਕੰਮ ਸਾਰੇ ਘਰ ਦੇ ਘਰੇਲੂ ਕਰਾਉਂਦਾ, ਪੜ੍ਹਦਾ ਵੀ ਆ ਤੇ ਨਾਲ ਨਾਲ ਕੰਮ ਵੀ ਘਰ ਦੇ ਕਰਾਉਂਦਾ ਜੀ। ਤੇ ਅਸੀਂ ਇਸ ਟਾਈਮ ਤੁਸੀਂ ਆ ਖੁਦ ਦੇਖ ਲਓ, ਜਿਹੜਾ ਤੁਹਾਨੂੰ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਚੁੱਲ੍ਹਾ ਆਪਣਾ। ਅਸੀਂ ਤੁਹਾਨੂੰ ਦੱਸਿਆ ਸੀ ਵੀ ਰਹਿੰਦੇ ਸ਼ਹਿਰ 'ਚ ਆ, ਪਰ ਕੰਮ ਸਾਡੇ ਪਿੰਡਾਂ ਵਾਲੇ ਹੀ ਨੇ। ਅਸੀਂ ਤੁਹਾਨੂੰ ਦੱਸਿਆ ਸੀ ਆਪਦੇ ਧਰਤੀ ਨਾਲ ਜੁੜੇ ਹਾਂ, ਆਪਦੀ ਪੰਜਾਬ ਦੀ ਨਾਲ। ਇਹ ਅਸੀਂ ਬਣਾ ਰਹੇ ਹਾਂ ਜੀ ਆਪਣੀਆਂ ਮੱਠੀਆਂ, ਜਿਹੜੀਆਂ ਬਾਹਰੋਂ ਲੈ ਕੇ ਆਉਂਦੇ ਆਪਾਂ ਕਿਤੇ ਚਾਹ ਨਾਲ ਖਾਣ ਨੂੰ, ਮੰਨ ਲਓ ਮੱਠੀਆਂ ਹੋ ਗਈਆਂ ਤੇ ਹੋਰ ਗੁੜ ਦੀਆਂ ਚੀਜ਼ਾਂ ਉਹ ਵੀ ਬਣ ਰਹੀਆਂ ਨੇ, ਤੇ ਜਿਹਨੂੰ ਆਪਾਂ ਨਮਕ ਵਾਲੀਆਂ ਕਹਿ ਦਿੰਦੇ ਆ, ਉਹ ਵੀ ਮੱਠੀਆਂ ਬਣ ਰਹੀਆਂ ਨੇ। ਤੇ ਗੋਲ ਗੱਪੇ ਵੀ ਆਪਣਾ ਬੇਟਾ ਬਣਾ ਰਿਹਾ, ਬਿਲਕੁਲ ਸ਼ੁੱਧ ਤੇ ਵਧੀਆ, ਪੂਰੀ ਸੁੱਚਮ ਦੇ ਵਿੱਚ ਘਰੇ ਬਣਾ ਰਹੇ ਅਸੀਂ। ਤੇ 99% ਅਸੀਂ ਚੀਜ਼ਾਂ ਖੁਦ ਘਰੇ ਹੀ ਬਣਾਉਂਦੇ ਆ। ਤਕਰੀਬਨ ਜਿਹੜੇ ਅਸੀਂ ਮਸਾਲੇ ਵਗੈਰਾ ਵੀ ਆ, ਉਹ ਵੀ ਅਸੀਂ ਘਰੇ ਹੀ ਤਿਆਰ ਕਰਦੇ ਹਾਂ। ਠੀਕ ਆ ਜੀ।
ਤੇ ਕਮੈਂਟਾਂ ਵਿੱਚ ਸਾਰੇ ਜਾਣੇ, ਸਾਰੇ ਸਬਸਕ੍ਰਾਈਬਰ ਜ਼ਰੂਰ ਦੱਸਣ ਕਿ ਅਗਲੀ ਰੈਸਿਪੀ ਕਿਹੜੀ ਆਵੇ, ਤੁਹਾਡੇ ਵਾਸਤੇ ਅਗਲਾ ਭੋਜਨ ਕਿਹੜਾ ਬਣਾ ਕੇ ਦਿਖਾਈਏ, ਜਿਹੜਾ ਚੁੱਲ੍ਹੇ ਤੇ ਤੁਹਾਨੂੰ ਪਿਓਰ ਸ਼ੁੱਧ ਤੇ ਘਰ ਦਾ ਬਣਾ ਕੇ ਦਿਖਾਵਾਂਗੇ ਚੁੱਲ੍ਹੇ ਦੇ ਉੱਪਰ। ਤੇ ਤੁਸੀਂ ਕਮੈਂਟ ਸਾਰੇ ਐਂ ਭਰ ਦਿਓ ਕਿਹੜਾ ਅਗਲਾ ਭੋਜਨ ਤੁਹਾਨੂੰ ਬਣਾ ਕੇ ਦਿਖਾਈਏ, ਪੂਰੀ ਡਿਟੇਲ ਦੇ ਵਿੱਚ, ਪੂਰੀ ਵਧੀਆ, ਪੂਰਾ ਐਕਸਪਲੇਨ ਕਰਕੇ ਅਗਲੀ ਵੀਡੀਓ ਲੈ ਕੇ ਆਵਾਂਗੇ।
ਜਿਹੜਾ ਚੁੱਲ੍ਹਾ, ਇਸ ਚੁੱਲ੍ਹੇ ਦੇ ਉੱਪਰ ਅਸੀਂ ਤੁਹਾਨੂੰ ਦੱਸਿਆ ਸੀ, ਬਾਲਣ ਵੀ ਅਸੀਂ ਜਿਹੜਾ ਬਾਲਣ ਆਪਾਂ ਕਹਿ ਦਿੰਦੇ ਹਾਂ, ਲੱਕੜੀ ਬਾਲਣ ਕੁਛ ਵੀ ਆ, ਉਹ ਵੀ ਅਸੀਂ ਘਰ ਦਾ ਹੀ ਤਿਆਰ ਕਰਦੇ ਹਾਂ। ਆਪਦੇ ਇਹੋ ਜਿਹੇ ਇੱਕ ਦੋ ਬੂਟੇ ਲਗਾਏ ਆ, ਬਾਕੀ ਢਿੰਜਣ ਵਗੈਰਾ ਬੀਜ ਲੈਂਦੇ ਆ। ਤੇ ਹੋਰ ਤਾਂ ਸਮਾਨ ਤੁਹਾਨੂੰ ਦੱਸਿਆ ਹੀ ਘਰ ਦਾ ਹੀ ਘਰ ਦਾ। ਤੇ ਇਸ ਚੁੱਲ੍ਹੇ ਦੇ ਉੱਪਰ ਅਸੀਂ ਮੰਨ ਲਓ ਵੀ ਆਪਦੀਆਂ ਸਬਜ਼ੀਆਂ ਅੱਗ ਨਾਲ ਬਿਲਕੁਲ ਤਿਆਰ ਕਰਦੇ ਹਾਂ। ਸਬਜ਼ੀਆਂ ਵੀ ਜਿਹੜੀਆਂ ਆਪਣੀਆਂ ਘਰੇ ਖਾਣ ਵਾਲੀਆਂ ਹੁੰਦੀਆਂ ਨੇ, ਜਿਹੜੀਆਂ ਆਪਾਂ ਬਣਾਉਣੇ, ਕੋਈ ਸਾਗ ਬਣਾਉਂਦੇ ਆ, ਮੰਨ ਲਓ ਛੋਲਿਆਂ ਦੀ ਸਬਜ਼ੀ ਆ, ਸਭ ਚੁੱਲ੍ਹੇ ਦੇ ਉੱਪਰ। ਤੇ ਜੋ ਰੋਟੀ ਮੱਕੀ ਦੀ ਬਣਾਉਣੀ ਆ, ਹੁਣ ਜਿਸ ਤਰ੍ਹਾਂ ਸਰਦੀਆਂ ਆ ਗਈਆਂ, ਸਰ੍ਹੋਂ ਦਾ ਸਾਗ ਦੇਸੀ ਦਾ ਵਧੀਆ ਤੇ ਦੇਸੀ ਮੱਕੀ ਦੀ ਵਧੀਆ ਰੋਟੀ ਜੀ, ਉਹ ਵੀ ਅਸੀਂ ਚੁੱਲ੍ਹੇ ਦੇ ਉੱਪਰ ਬਣਾਉਂਦੇ ਹਾਂ। ਸਾਡੇ ਘਰੇ ਯਾਨੀ ਕਿ ਬੜੀ ਅਕਾਲ ਪੁਰਖ ਦੀ ਕਿਰਪਾ, ਵਾਹਿਗੁਰੂ ਦੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬੜਾ ਪਿਆਰ ਆ। ਘਰ ਦੇ ਵਿੱਚ ਆਪਣੇ ਗੈਸ ਲਈ ਪੈਪ ਵੀ ਲੱਗੀ ਆ ਤੇ ਸਿਲੰਡਰ ਵੀ ਹੈਗੇ ਆ, ਵਰਤਦੇ ਜ਼ਰੂਰ ਆ। ਤੇ ਪਰ ਅਸੀਂ ਜ਼ਿਆਦਾ ਚੁੱਲ੍ਹਾ ਵਰਤਦੇ ਹਾਂ। ਉਹ ਜਦੋਂ ਖੜ੍ਹੇ ਪੈਰ ਕੋਈ ਮੰਨ ਲਓ ਵੀ ਮੌਸਮ ਖਰਾਬ ਆ ਜਾਂ ਕੋਈ ਆਪਣੇ ਘਰੇ ਕੋਈ ਮਿੱਤਰ ਪਿਆਰੇ ਆ ਗਏ ਆ ਅਤੇ ਜਾਂ ਕੋਈ ਭੈਣ ਭਾਈ ਆ ਗਿਆ, ਖੜ੍ਹੇ ਪੈਰ ਉਸ ਨੂੰ ਆਪਾਂ ਗੈਸ ਨੂੰ ਵਰਤਦੇ ਹਾਂ। ਸਿਸਟਮ ਸਾਰੇ ਰੱਖਿਆ, ਚੁੱਲ੍ਹਾ ਵੀ ਹੈਗਾ ਆਪਣੇ ਕੋਲ ਬਿਜਲੀ ਵਾਲਾ, ਪਰ ਅਸੀਂ ਬਹੁਤ ਘੱਟ ਵਰਤਦੇ ਹਾਂ। ਜ਼ਿਆਦਾ ਅਸੀਂ ਆਪਦਾ ਦੇਸੀ ਚੁੱਲ੍ਹਾ ਹੀ ਵਰਤਦੇ ਹਾਂ। ਠੀਕ ਆ ਜੀ।
ਬਾਈ ਜੀ, ਗੱਲ ਇਹ ਆ, ਤੁਸੀਂ ਹੁਣ ਗੈਸ ਵਰਤੋਂਗੇ, ਜਿਹੜੀਆਂ ਥੱਲੇ ਪਾਈਪ ਲਾਈਨਾਂ ਪਾਈਆਂ ਹੁੰਦੀਆਂ ਉਹ ਗੈਸ ਵਰਤੋਂਗੇ, ਸਿਲੰਡਰ ਵਰਤੋਂਗੇ ਤੇ ਚੁੱਲ੍ਹੇ ਤੇ ਬਣਾ ਕੇ ਦੇਖ ਲਿਓ, ਤੁਹਾਨੂੰ ਆਪਣੇ ਆਪ ਫਰਕ ਪਤਾ ਲੱਗ ਜੂਗਾ ਕੀ ਆ। ਕਹਿਣ ਦੀ ਲੋੜ ਨਹੀਂ, ਆਪਣੇ ਆਪ ਫਰਕ ਪਤਾ ਲੱਗ ਜੂਗਾ ਕੀ ਆ, ਤੁਹਾਡੀ ਜੀਭ ਨੂੰ ਪਤਾ ਲੱਗ ਜੂਗਾ ਕੀ ਫਰਕ ਕੀ ਆ ਚੁੱਲ੍ਹੇ ਤੇ ਗੈਸਾਂ ਵਿੱਚ।
ਆਪਣੇ ਬੇਟੇ ਦਾ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ, ਚਾਹੇ ਰੋਟੀ ਬਣਾਉਂਦੇ ਹੋ, ਇੱਕ ਪਾਸੇ ਤੁਸੀਂ ਗੈਸ 'ਤੇ ਬਣਾ ਕੇ ਤਿਆਰ ਕਰਕੇ ਖਾ ਲਿਓ, ਇੱਕ ਪਾਸੇ ਤੁਸੀਂ ਚੁੱਲ੍ਹੇ ਦੇ ਉੱਪਰ ਬਣਾ ਕੇ ਖਾ ਲਿਓ ਅਤੇ ਤੁਹਾਨੂੰ ਆਪਣੇ ਆਪ ਹੀ ਟੈਸਟ ਦਾ ਅਤੇ ਸਵਾਦ ਦਾ ਪਤਾ ਲੱਗ ਜੂਗਾ। ਤੁਹਾਡਾ ਸਰੀਰ, ਤੁਹਾਡੀ ਜੀਭ, ਤੁਹਾਡਾ ਮੂੰਹ ਹੀ ਦੱਸ ਦੂਗਾ। ਅਤੇ ਅਸੀਂ ਇਸੇ ਕਰਕੇ ਕਹਿੰਦੇ ਹਾਂ, ਚੰਗੀਆਂ ਵੀਡੀਓ ਦੇਖਣ ਵਾਸਤੇ ਚੰਗੇ ਚੈਨਲਾਂ ਨੂੰ ਸਪੋਰਟ ਕਰੋ। ਅਸੀਂ ਇਹ ਨਹੀਂ ਕਹਿੰਦੇ ਸਾਡੇ ਚੈਨਲ ਨੂੰ ਇਕੱਲੇ ਨੂੰ ਸਪੋਰਟ ਕਰੋ, ਜਿਹੜੇ ਹੋਰ ਵੀ ਆਪਣੇ ਭੈਣ ਭਰਾ ਚੰਗੀਆਂ ਵੀਡੀਓ ਪਾਉਂਦੇ ਨੇ, ਚੰਗੀਆਂ ਗੱਲਾਂ ਦੱਸਦੇ ਨੇ, ਆਪਦੇ ਪੰਜਾਬ ਬਾਰੇ ਗੱਲਾਂ ਦੱਸਦੇ ਨੇ, ਆਪਦੇ ਪੰਜਾਬ ਦੀ ਮਿੱਟੀ ਬਾਰੇ, ਆਪਦੇ ਪੰਜਾਬ ਦੀ ਨੌਜਵਾਨੀ ਬਾਰੇ, ਆਪਦੇ ਪੰਜਾਬ ਦੇ ਬਜ਼ੁਰਗਾਂ ਬਾਰੇ, ਆਪਦੇ ਪੰਜਾਬ ਦੇ ਇਤਿਹਾਸ ਬਾਰੇ ਦੱਸਦੇ ਨੇ, ਉਸ ਚੈਨਲਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਉਹਨਾਂ ਨੂੰ ਸਬਸਕ੍ਰਾਈਬ ਕਰੋ ਅਤੇ ਲਾਇਕ, ਕਮੈਂਟ, ਸ਼ੇਅਰ ਕਰੋ। ਠੀਕ ਆ ਜੀ। ਅਤੇ ਜੇ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਸਬਸਕ੍ਰਾਈਬ ਕਰੋਗੇ ਤਾਂ ਹੀ ਆਪਾਂ ਗੱਲਾਂ ਸਾਰਿਆਂ ਤੱਕ ਪਹੁੰਚਾ ਸਕਾਂਗੇ। ਅਤੇ ਜਦੋਂ ਅਸੀਂ ਲਾਈਵ ਹੁੰਦੇ ਹਾਂ ਉਦੋਂ ਵੀ ਸਾਡੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ, ਸਾਨੂੰ ਦੱਸਿਆ ਕਰੋ। ਇਹ ਨਹੀਂ ਅਸੀਂ ਕਹਿੰਦੇ ਅਸੀਂ ਬੜੇ ਕੋਈ ਸੂਝਵਾਨ ਸਿਆਣੇ ਆ, ਕਿਸੇ ਪ੍ਰਕਾਰ ਦੀ ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀਆਂ, ਕੋਈ ਚੀਜ਼ਾਂ ਬਣਾਉਂਦੇ ਹਾਂ ਜਾਂ ਕਿਤੇ ਗੱਲਬਾਤ ਕਰਦੇ ਹਾਂ, ਸਾਨੂੰ ਕਮੈਂਟਾਂ 'ਤੇ ਦੱਸ ਵੀ ਸਕਦੇ ਹੋ। ਜੋ ਵੀ ਤੁਸੀਂ ਸਾਨੂੰ ਮੈਸੇਜ ਦਿਓਗੇ ਕਮੈਂਟਾਂ ਰਾਹੀਂ, ਤੁਹਾਡਾ ਸਿਰ ਮੱਥੇ ਆ। ਕੱਲ੍ਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਇਹੀ ਦੱਸਿਆ ਸੀ ਵੀ ਸਬਜ਼ੀਆਂ ਬਾਰੇ ਵੀ ਅਤੇ ਜਿਹੜੇ ਆਪਣੇ ਗੰਨੇ ਨੇ, ਗੰਨਿਆਂ ਬਾਰੇ ਵੀ ਤੁਹਾਨੂੰ ਦੱਸਿਆ ਸੀ, ਉਹਨਾਂ ਬਾਰੇ ਵੀ ਅਸੀਂ ਤੁਹਾਨੂੰ ਦੱਸਿਆ ਸੀ। ਅਤੇ ਆਹ ਬੇਟਾ ਗੱਲ ਕੋਈ ਕਹਿਣਾ ਚਾਹੁੰਦਾ ਆਪਦੇ ਮਨ ਦੀ, ਅਤੇ ਤੁਸੀਂ ਇਹਦੇ ਨਾਲ ਗੱਲ ਕਰੋ।
ਇਹ ਪੁੱਛਣਾ ਚਾਹੁੰਦਾ, ਫਲੈਸ਼ ਲਾਈਟ ਜਗਦੀ ਇਹਦੀ?
ਜਗਦੀ ਹੈ।
ਸਾਈਡ ਤੋਂ ਤੇ ਉਰੇ ਨੂੰ ਲੈ ਕੇ ਆਓ ਕੈਮਰਾ ਮਾੜਾ ਜਿਹਾ। ਆਹ ਦੇਖੋ, ਦਿਓ ਤਾਂ। ਆਹ ਦੇਖੋ, ਆਹ ਹੈਗੀ ਆ ਪੂਰੀਆਂ ਗੋਲ ਗੋਲ ਹਨਾ, ਫੁੱਲੀਆਂ ਹੋਈਆਂ, ਜੋ ਕਿ ਇੱਕ ਗੋਲ ਗੱਪੇ ਦਾ ਰੂਪ ਧਾਰ ਚੁੱਕੀਆਂ ਨੇ।
ਚਾਹੇ ਗੋਲ ਗੱਪਾ ਬਣਾ ਲਓ, ਚਾਹੇ
ਹਾਂ, ਤੇ ਜੇ ਕਈ ਕਹਿੰਦੇ ਹੋਣਗੇ ਕਿ ਗੋਲ ਗੱਪੇ ਫੁੱਲਦੇ ਨਹੀਂ ਹੈਗੇ ਹਨਾ, ਅਸੀਂ ਵਾਧੂ ਕੋਸ਼ਿਸ਼ ਕਰਦੇ ਆ, ਤੇ ਉਹ ਕਰਦੇ ਕੀ ਨੇ, 50 ਰੁਪਏ ਦਾ, 40 ਰੁਪਏ ਦਾ, 20 ਰੁਪਏ ਦਾ, ਮੈਨੂੰ ਨਹੀਂ ਪਤਾ, ਤੇ ਬਾਜ਼ਾਰੋਂ ਹਨਾ ਪੈਕਟ ਲੈ ਆਉਂਦੇ ਨੇ, ਜਿਹੜੇ ਬਣੇ ਬਣਾਏ ਗੋਲ ਗੱਪੇ ਬਾਜ਼ਾਰੋਂ ਮਿਲ ਜਾਂਦੇ ਨੇ, ਉਹਨਾਂ ਨੂੰ ਤੇਲ 'ਚ ਪਾਉਂਦੇ ਨੇ ਤੇ ਕਰ ਲੈਂਦੇ ਨੇ ਤਿਆਰ, ਠੀਕ ਆ। ਤੇ ਉਹ ਫਿਰ ਉਹ ਆਪਾਂ ਨੂੰ ਕੀ ਪਤਾ ਪਿੱਛੋਂ ਕਿੱਦਾਂ, ਕਿਹੜੇ ਆਟੇ ਦੇ, ਕਿਵੇਂ ਤੇਲ ਦੇ, ਕਿਵੇਂ ਕੀ ਸਿਸਟਮ ਆ, ਕਿੱਦਾਂ ਬਣਾਏ ਨੇ। ਤੇ ਹੁਣ ਮੈਂ ਤੁਹਾਨੂੰ ਡਿਟੇਲ ਬਾਈ ਡਿਟੇਲ ਦੱਸਦਾ ਕਿਵੇਂ ਕਰਨਾ। ਆਹ ਮਾੜੇ ਟਿਕਾਇਓ ਤਾਂ ਉਰੇ। ਆਪਾਂ ਪੇੜਾ ਲੈ ਲਿਆ, ਸਿੰਪਲ ਆ ਆਟੇ ਦਾ, ਹੋਰ ਕੁਝ ਨਹੀਂ ਹੈਗਾ, ਸਿੰਪਲ ਆ।
ਕਰ ਲਿਆ। ਕਰਨਾ ਕੁਛ ਨਹੀਂ, ਨਾ ਜ਼ਿਆਦਾ ਮੋਟਾ ਰੱਖਣਾ ਤੇ ਨਾ ਜ਼ਿਆਦਾ ਪਤਲਾ ਰੱਖਣਾ, ਬਸ ਨੋਰਮਲ ਜਿਹਾ ਹੋਵੇ। ਜੇ ਤੁਸੀਂ ਜ਼ਿਆਦਾ ਪਤਲਾ ਰੱਖੋਗੇ ਫਿਰ ਤਾਂ ਉਦਾਂ ਹੀ ਬਣ ਜਾਣਾ ਜਿੱਦਾਂ ਰੋਟੀ ਹੁੰਦੀ ਹੈ, ਠੀਕ ਆ, ਸਿੱਧੀ ਪਲੇਨ। ਆਹ ਹੁਣ ਨੋਰਮਲ ਆ, ਮੰਨ ਲਓ ਆ ਗਲਾਸ ਆ ਮੇਰੇ ਕੋਲ, ਹਨਾ, ਇਹਨੂੰ ਮੈਂ ਇੱਥੋਂ ਇਦਾਂ ਕਰ ਲਿਆ, ਕਰ ਲਿਆ, ਆ ਬਣ ਗਿਆ ਗੋਲ। ਤੇ ਹੁਣ ਤੁਸੀਂ ਰਿਜ਼ਲਟ ਦੇਖ ਸਕਦੇ ਹੋ।
ਇਹਦੀ ਤੁਸੀਂ ਇੱਕ ਪ੍ਰਕਾਰ ਦੀ ਇਹਨੂੰ ਭੰਨ ਕੇ ਫੇਹ ਕੇ ਮੱਠੀ ਵੀ ਬਣਾ ਸਕਦੇ ਹੋ, ਚਾਹ ਨਾਲ ਸਿੰਪਲ ਵੀ ਖਾ ਸਕਦੇ ਹੋ ਤੇ ਇਹਦੇ ਤੁਸੀਂ ਗੋਲ ਗੱਪੇ ਵੀ ਖਾ ਸਕਦੇ ਹੋ। ਅਸੀਂ ਜਿਹੜੇ ਗੋਲ ਗੱਪੇ ਵੀ ਤਕਰੀਬਨ ਇਹ ਚੀਜ਼ਾਂ ਘੱਟ ਹੀ ਖਾਈਦੀਆਂ, ਪਰ ਜੇ ਕਿਤੇ ਮੰਨ ਲਓ ਵੀ ਖਾਣ ਨੂੰ ਦਿਲ ਕਰੇ ਤਾਂ ਅਸੀਂ ਖੁਦ ਘਰ ਦੀਆਂ ਬਣਾਈ ਦੀਆਂ ਨੇ। ਜੋ ਉਹਨਾਂ ਦੀ ਚਟਨੀ ਆ, ਪਾਣੀ ਆ, ਸਾਰਾ ਕੁਝ ਅਸੀਂ ਘਰ ਦਾ ਹੀ ਬਣਾਉਂਦੇ ਹਾਂ, ਘਰੇ ਹੀ ਤਿਆਰ ਕਰਦੇ ਹਾਂ ਜੀ। ਤੇ ਬੜੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਦਸਵੇਂ ਪਾਤਸ਼ਾਹ ਦੀ ਚਰਨ ਛੂਹ ਧਰਤੀ ਪ੍ਰਾਪਤ ਤੇ ਸਾਨੂੰ ਇੱਥੇ ਰਹਿਣ ਦਾ ਮੌਕਾ ਮਿਲਿਆ। ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਰਹਿੰਦੇ ਹਾਂ। ਦਸਵੇਂ ਪਾਤਸ਼ਾਹ ਦੀ ਕਿਰਪਾ ਵਾਹਿਗੁਰੂ ਦੀ ਤੇ ਸਭ ਤੇ ਇਸ ਤਰ੍ਹਾਂ ਹੀ ਕਿਰਪਾ ਵਾਹਿਗੁਰੂ ਰੱਖੇ, ਪਰਿਵਾਰ ਦੇ ਇਤਫਾਕ ਪਿਆਰ ਰੱਖੇ ਸਾਰੇ ਪਰਿਵਾਰਾਂ ਦੇ ਵਿੱਚ। ਤੇ ਆਪਦੇ ਪੰਜਾਬ ਨਾਲ ਜੁੜੋ, ਆਪਦੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਠੀਕ ਆ ਜੀ। ਤੇ ਵੀਡੀਓ ਬਸ ਫਿਰ ਅਸੀਂ ਜ਼ਿਆਦਾ ਲੰਬੀ ਨਹੀਂ, ਉਨੀ ਕੁ ਬਣਾਉਂਦੇ ਜਿੰਨੀ ਕੋਈ ਦੇਖ ਲੇ। ਤੇ ਅਸੀਂ ਹੁਣ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਸਾਰਿਆਂ ਨੂੰ ਦੱਸਣ ਦੀ ਲੋੜ ਹੀ ਨਹੀਂ, ਪਤਾ ਹੀ ਆਪਣੇ ਚੈਨਲ ਦਾ ਨਾਮ ਹੈਗਾ Gurjit Machhiwara Vlog। ਚੰਗੀਆਂ ਵੀਡੀਓ ਦੇਖਣ ਵਾਸਤੇ ਚੰਗੇ ਚੈਨਲ ਨੂੰ ਫੋਲੋ ਕਰ ਲਓ ਜੀ।
ਲੱਗ ਗਿਆ ਤੇ ਗੋਲ ਗੱਪੇ ਕਿੱਦਾਂ ਫੁੱਲਦੇ ਨੇ।
ਹਾਂਜੀ ਬਾਈ ਜੀ, ਥੋੜਾ ਜਿਹਾ
ਤੇ ਕਮੈਂਟ ਭਰ ਦਿਓ ਹੁਣ ਅੱਗੇ ਕਿਹੜਾ ਫੂਡ ਲੈ ਕੇ ਆਈਏ।
ਹਾਂਜੀ ਬਾਈ ਜੀ, ਥੋੜਾ ਜਿਹਾ ਹੁਣ ਹਨੇਰਾ ਹੋ ਚੱਲਿਆ ਤੇ ਆਪਾਂ ਵੀਡੀਓ ਕਰਦੇ ਸਮਾਪਤ। ਤੇ ਆਪਣੇ ਬੇਟੇ ਦਾ ਕਹਿਣ ਦਾ ਮਤਲਬ ਹੈ ਜੇ ਤੁਸੀਂ ਹੋਰ ਜਿਹੜੀ ਵੀ ਵੀਡੀਓ ਜਿੱਤੇ ਵੀ ਤੁਸੀਂ ਕਹਿੰਦੇ ਹੋ ਅਸੀਂ ਉੱਤੇ ਹੀ ਵੀਡੀਓ ਬਣਾਇਆ ਕਰਾਂਗੇ, ਉਹਨਾਂ ਨੂੰ ਕਮੈਂਟਾਂ ਦੇ ਵਿੱਚ ਬਣਾਇਆ ਕਰੋ।
ਕੈਮਰਾਮੈਨ ਮਾੜਾ ਜਿਹਾ ਦਿਖਾਇਓ ਇੱਧਰ ਨੂੰ ਕੜਾਈ 'ਚ ਕਰਕੇ ਕਿੱਦਾਂ ਕਿੰਨੀ ਸੋਹਣੀ ਆਕਾਰ ਦੇ ਵਿੱਚ ਗੋਲਗੱਪਾ ਆਇਆ, ਜਾਣੀ ਕਿ ਹੈਗੀ ਮੱਠੀ ਆਕਾਰ 'ਚ। ਲਾਈਟ ਮਾਰ ਕੇ ਦਿਖਾਓ, ਕੱਢੋ ਤਾਂ ਬਾਹਰ ਬਣ ਗਿਆ।
ਮੈਂ ਵੀ ਦਿਖਾਈ ਜਾ ਰਿਹਾ ਹੁਣ ਕੜਾਈ ਦੇ ਵਿੱਚ ਫੋਨ ਨੂੰ ਵਿੱਚ ਵੜ ਕੇ ਦਿਖਾਏਗਾ, ਫੋਨ ਨਾ ਸਿੱਟ ਦੇਈਂ ਕਿਤੇ ਕੜਾਈ ਦੇ ਵਿੱਚ,
ਆਹ ਦੇਖੋ, ਐ ਪੂਰਾ ਫੁੱਲਮਾ।
ਭਲਾ
ਤੇ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਰਿਹਾ ਕਿ ਆਟੇ ਦਾ ਕਿਵੇਂ ਬਣਾ ਸਕਦੇ ਹੋ ਤੁਸੀਂ।
ਕਿਤੇ ਫੋਨ ਦਾ ਕਿਤੇ ਗੋਲਗੱਪਾ ਬਣਾ ਦੇ ਕਿਤੇ। ਐਡੇ ਵੀ ਤਗੜੇ ਆਪਾਂ ਯੂਟਿਊਬਰ ਨਹੀਂ ਹੈਗੇ ਜੇ, ਇੰਨੀ ਕਮਾਈ ਹੈ ਨਹੀਂ ਕਿ ਵੀ ਚੱਲ ਕੋਈ ਨਹੀਂ ਜਦੀ ਨਵਾਂ ਫੋਨ ਜਾਂ ਕੈਮਰਾ ਲੈ ਆਵਾਂਗੇ। ਚੰਗਾ ਮਿੱਤਰ ਪਿਆਰਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਕਰ ਦਿਓ ਸਪੋਰਟ ਆਪਦੇ ਭਰਾਵਾਂ ਦੀ, ਤੇ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸਭ ਦੇ ਕੰਮਾਂ ਕਾਰਾਂ 'ਚ ਬਰਕਤਾਂ 'ਚ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ। ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸਰਾਈ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਪਿਆਲਾ ਵਿੰਗ ਕਸਾਈਆਂ ਦੇ ਸਹਿਣਾ, ਲੜੇ ਦਾ ਸੰਤ ਚੰਗਾ, ਵੱਟ ਖੇੜਿਆਂ ਦਾ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਕਮੈਂਟ ਭਰ ਦਿਓ ਸਾਰੇ ਜਾਣੇ।